ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਚੈਨਲ ਉੱਪਰ ਜੁੜੇ ਸਾਰੇ ਪ੍ਰਸ਼ੰਸਕਾਂ ਨੂੰ ਦਾਸ ਵੱਲੋਂ ਬੇਨਤੀ ਕਰਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੁਰਬਾਣੀ ਵਿੱਚੋਂ, ਗੁਰੂਆਂ ਦੀ ਬਾਣੀ ਵਿੱਚੋਂ ਅੱਜ ਇੱਕ ਤੁਹਾਨੂੰ ਬਹੁਤ ਹੀ ਕਾਰੋਬਾਰ ਵਿੱਚ ਸਫਲ ਹੋਣ ਲਈ ਇੱਕ ਸ਼ਬਦ ਦੱਸਣ ਜਾ ਰਿਹਾ ਹਾਂ, ਜਿਸ ਨਾਲ ਕਿ ਕੋਈ ਵੀ ਤੁਹਾਡੇ ਕੰਮ ਰੁਕੇ ਹੋਣ, ਘਰ ਵਿੱਚ ਪੈਸਿਆਂ ਦੀ ਤੰਗੀ ਹੋਵੇ, ਪਰਮਾਤਮਾ ਤੁਹਾਡੇ ਹਰ ਕੰਮ ਵਿੱਚ ਆਪ ਵਾਸ ਹੋ ਕੇ ਸਫਲ ਬਣਾਉਣਗੇ। ਮੈਂ ਉਸ ਸ਼ਬਦ ਬਾਰੇ ਤੁਹਾਨੂੰ ਜ਼ਿਆਦਾ ਨਾ ਵੀਡੀਓ ਲੰਬੀ ਕਰਦੇ ਹੋਏ ਤੁਹਾਨੂੰ ਉਸ ਸ਼ਬਦ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹਾਂ। ਤੇ ਇਸ ਸ਼ਬਦ ਨੂੰ ਤੁਸੀਂ ਨਿਰੰਤਰ ਜਾਪ ਕਰਨਾ ਤੇ ਕਹਿ ਲਓ ਵੀ ਸਾਫ਼ ਮਨ ਨਾਲ ਇਸ ਸ਼ਬਦ ਨੂੰ ਤੁਸੀਂ ਸੁੱਚਮ ਵਾਲੀ ਜਗ੍ਹਾ ਜਿੱਥੇ ਤੁਸੀਂ ਪਾਠ ਕਰਦੇ ਹੋ ਉੱਥੇ ਹੀ ਨਿਰੰਤਰ ਇਸ ਦਾ ਜਾਪ ਕਰਨਾ ਹੈ। ਉਸ ਸ਼ਬਦ ਬਾਰੇ ਦੱਸਦੇ ਮੈਂ ਦੱਸਦਾ ਕਿ ਜਿਸ ਕਿਸੇ ਦੇ ਵੀ ਕਾਰੋਬਾਰ ਵਿੱਚ ਘਾਟਾ ਹੈ ਪਿਆ ਜਾਂ ਕੋਈ ਵੀ ਨੁਕਸਾਨ ਹੈ, ਉਸ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋ ਜੂਗੀ। ਉਸ ਸ਼ਬਦ ਦਾ ਨਾਂ ਹੈ ਤਿਲੰਗ ਮਹੱਲਾ ਪੰਜਵਾਂ, ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀਅ ਸਗਲ ਕੋ ਦੇ ਦਾਨ ਰਹਾਉ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਘਟ ਘਟ ਮਾਲਕ ਦਿਲ ਕਾ ਸੱਚਾ ਪਰਵਰਦਗਾਰ। ਕੁਦਰਤ ਕੀਮ ਨ ਜਾਣੀਏ ਵੱਡਾ ਬੇਪਰਵਾਹ, ਕਰ ਬੰਦਿਆ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ।
ਮੈਂ ਇਸ ਸ਼ਬਦ ਨੂੰ ਦੇਖ ਰਹੇ ਸਰੋਤਿਆਂ ਲਈ ਇੱਕ ਵਾਰ ਫੇਰ ਦੁਹਰਾਉਣਾ ਚਾਹੁੰਦਾ ਹਾਂ ਕਿ ਇਸ ਸ਼ਬਦ ਨੂੰ ਵੱਧ ਤੋਂ ਵੱਧ ਇਸ ਦਾ ਜਾਪ ਕੀਤਾ ਜਾਵੇ। ਤੇ ਸ਼ਬਦ ਹੈ ਤਿਲੰਗ ਮਹੱਲਾ ਪੰਜਵਾਂ, ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲ ਕਾ, ਸੱਚਾ ਪਰਵਰਦਗਾਰ। ਕੁਦਰਤ ਕੀਮ ਨਾ ਜਾਣੀਏ, ਵੱਡਾ ਬੇਪਰਵਾਹ। ਕਰ ਬੰਦਿਆ ਤੂੰ ਬੰਦਗੀ, ਜਿਚਰ ਘਟ ਮੈਂ ਸਾਹ। ਤੂੰ ਸਮਰੱਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਨਾਨਕ ਕੀ ਅਰਦਾਸ। ਸੋ ਸਾਰੇ ਦੇਖ ਰਹੇ ਮੇਰੇ ਚੈਨਲ ਦੇ ਪ੍ਰਸ਼ੰਸਕਾਂ ਨੂੰ, ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਪਾਠ ਦਾ ਨਿਰੰਤਰ ਜਾਪ ਕੀਤਾ ਜਾਵੇ। ਡੇਲੀ ਇੱਕ ਸੌ, ਘੱਟੋ ਘੱਟ ਇੱਕ ਸੌ ਅੱਠ ਵਾਰ ਇਸ ਸ਼ਬਦ ਨੂੰ ਪੜ੍ਹਿਆ ਜਾਵੇ। ਜਿੰਨਾ ਹੋ ਸਕੇ ਵੱਧ ਤੋਂ ਵੱਧ ਪੜ੍ਹੋ, ਠੀਕ ਹੈ ਨਾ? ਤੇ ਤੁਸੀਂ ਦੇਖਿਓ ਕਾਰੋਬਾਰ ਵਿੱਚ ਕਿੱਦਾਂ ਵਾਧਾ ਹੋਊਗਾ। ਤੁਸੀਂ ਆਪਣੇ ਆਪ ਤੁਹਾਡੇ ਰੁਕੇ ਕੰਮ ਬਣਨ ਲੱਗਣਗੇ। ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋਗੇ। ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਆਪ ਸਭ ਦੇ ਘਰ ਖੁਸ਼ੀਆਂ ਖੇੜੇ ਤੇ ਤੁਹਾਡੀਆਂ ਨੇਕ ਕਮਾਈਆਂ ਵਿੱਚ ਬਰਕਤਾਂ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।